ਲੈ ਪਾਣੀ ਲਿਆ ਨੀ, ਉਹ ਤੂੰ ਬੇਲਾਂ ਦੀਆਂ ਜੜਾਂ ਨਾ ਪੱਟਦੀ ਲੈ ਕੇ ਖੁਰਪੀ ਤੀ, ਇਹ ਦਿਨ ਵੜ ਜਾਂਦੀ ਇਹਦੇ ਚ।
ਆ ਗਿਆ ਬਾਰਾਂ ਵਜੇ? ਤੈਨੂੰ ਕਿਹਾ ਸੀ ਸੁਨੇਹਾ ਆ ਜੀ, ਹੁਣ ਧੁੱਪ ਚ ਮਾਰੇਗਾ?
ਉਹ ਸੰਦੇਹਾ ਸੁੱਟੀ ਨਹੀਂ ਦਿੱਤੀ ਹੈਗੀ ਤੇਰੇ ਮਾਸੜਾਂ ਨੇ, ਮਰੀ ਜਾਂਦੀਆਂ ਗੱਲਾਂ।
ਮਾਸੜ ਹੋਊ ਤੇਰਾ।
ਨੀ ਤੂੰ ਆਉਣ ਸਾਰ ਕਲੇਸ਼ ਕਰਨ ਲੱਗ ਜਾਂਦੀ ਆ, ਤਿੰਨ ਮਾਰੂ ਮੈਂ ਗਿੱਚੀ ਚ।
ਹੱਥ ਲਾ ਜੇ ਮਾਂ ਦਾ ਦੁੱਧ ਪੀਤਾ।
ਆ ਗੱਲ ਐ?
ਹਾਂ, ਆਹ ਗੱਲ ਆ।
ਖੜ ਜਾ ਤੇਰਾ ਮੈਂ ਕਰਦਾ ਕਲੱਚ।
ਮੈਂ ਲਿਖਦੀ ਆ ਮੇਰੇ ਭਾਈਆਂ ਨੂੰ ਚਿੱਠੀ।
ਚਿੱਠੇ ਲਿਖਦੇ ਚਾਹੇ ਮੇਰੇ ਕੰਨੀਓ ਤਾਂ।
ਵੇ ਮੇਰੇ ਸੂਰੀਆਂ ਵਰਗੇ ਵੀਰੋ, ਮੈਂ ਬੋਲਦੀ ਹਾਂ ਤੁਹਾਡੀ ਭੈਣ ਕਾਟੋ। ਤੁਹਾਡੇ ਪ੍ਰਾਹੁਣੇ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ।
ਮੈਂ ਫੜਾ ਕੇ ਆਉਣੀ ਆ ਰੋਡੂ ਡਾਕੀਏ ਨੂੰ।
ਚਿੱਠੀ ਪਹੁੰਚਣ ਤੋਂ ਹਫ਼ਤਾ ਬਾਅਦ। ਤੇ ਬਾਕੀ ਹੋਰ
ਹਾਂ ਭੈਣੇ, ਕੀ ਗੱਲ ਹੋਈ ਸੀ?
ਵੀਰੇ ਕੁਛ ਨਹੀਂ।
ਤੈਂ ਚਿੱਠੀ ਲਿਖੀ ਸੀ, ਬਹੁਤ ਕੁੱਟਦਾ ਤੈਨੂੰ ਇਹ?
ਨਾ ਨਾ ਵੀਰੇ, ਹਜੇ ਤਾਂ ਕੋਈ ਗੱਲ ਨਹੀਂ।
ਓਏ ਕੁੱਟਦਾ ਮਾੜੇ ਮੋਟੇ ਦਾ ਚੱਲਦੀ ਰਹਿੰਦਾ ਹੁੰਦਾ।
ਅੱਛਾ, ਆ ਲੈ ਭੈਣੇ, ਚੰਗਾ ਫਿਰ ਕੇਲੇ।
ਕੀ ਹੈ ਇਹਦੇ ਚ?
ਕੇਲੇ ਨੇ ਜੀ।
ਕਿੰਨੇ ਦਰਜਨ ਨੇ ਓਏ?
ਦੋ ਦਰਜਨਾਂ ਨੇ ਜੀ।
ਸਿਓ ਨਹੀਂ ਲਿਆਂਦੇ ਓਏ?
ਰੇੜੀ ਤੇ ਰਹਿ ਗਏ ਜੀ ਉਹ ਤਾਂ।
ਸਿਓ ਰੇੜੀ ਤੇ ਲੈ ਗਏ।
ਹਾਂ,
ਆਲੂ ਬੁਖਾਰੇ ਪਵਾ ਲਿਆਉਂਦੇ ਭੈਣ ਦੋ ਕਿਲੋ।
ਉਹ ਕੱਚੇ ਤੇ ਪ੍ਰਾਹੁਣਿਆ।
ਕੱਚੇ ਸੀਗੇ। ਹੁਣ ਤੁਸੀਂ ਫਿਰ ਚਾਹ ਪੀਣੀ ਆ, ਕਿਵੇਂ ਕਰਨਾ ਹੈ?
ਨਾ ਨਾ, ਚੰਗਾ ਭੈਣੇ, ਅਸੀਂ ਜਾਣਾ, ਸਾਨੂੰ ਕਾਹਲੀ ਐ। ਜੇ ਕੋਈ ਜੇ ਕੋਈ ਗੱਲ ਉਹ ਦੱਸਿਆ ਕਰ, ਠੀਕ ਹੈ?
ਚਾਹ ਪਾਣੀ ਪੀ ਕੇ ਵਗ ਜਾਂਦੇ ਵੀਰੇ। ਠੀਕ ਹੈ ਵੀਰੇ, ਠੀਕ।
ਹੁਣ ਕਿੱਥੇ ਮੰਡੀ ਜਾਂਦੇ ਹੋ?
ਹਾਂ ਹਾਂ ਹਾਂ, ਮੰਡੀ ਜਾ।
ਜ਼ਮਾਨਾ ਦੋ ਹਜ਼ਾਰ ਪੱਚੀ ਦਾ। ਨੀ ਕਿੱਧਰ ਬਾਗੀ ਤੂੰ?
ਉਰੀ ਬੈਠੀ ਆ ਮੈਂ, ਕਿੱਧਰ ਨਿਕਲਣਾ?
ਕਿਤੇ ਮੇਰੇ ਤੋਂ ਸਰਵਿਸ ਕਰਾ ਕੇ ਬਹਿ ਜਾਈਂ। ਉੱਠ ਖੜ ਇੱਧਰ।
ਸਰਵਿਸ ਕਰਨਾ ਤਾਂ ਦੂਰ ਦੀ ਗੱਲ ਐ, ਤੂੰ ਮੈਨੂੰ ਟੱਚ ਕਰਕੇ ਦਿਖਾ। ਲਾਉਣੀ ਆ ਮੈਂ ਮੇਰੇ ਵੀਰਾਂ ਨੂੰ ਫੋਨ।
ਓਏ ਓਏ, ਚੱਲ ਓ ਯਾਰ।
ਕੋਰਟ ਕਚਹਿਰੀ 'ਚ ਟੱਕਰਾਂਗੇ ਹੁਣ ਤੈਨੂੰ, ਕੋਰਟ ਕਚਹਿਰੀ 'ਚ।
ਓਏ ਉਹ ਮਾੜਾ ਮੋਟਾ ਚੱਲਦਾ ਰਹਿੰਦਾ ਘਰਾਂ 'ਚ ਯਾਰ, ਆਹ ਕਿਉਂ ਕਰਦੇ ਹੋ ਯਾਰ?
ਸਾਡੇ ਨਹੀਂ ਚੱਲਦਾ ਹੈਗਾ ਫਿਰ।
ਓਏ ਸਾਲੇ ਉਹ ਮੇਰੇ ਉਹ ਸਮਝ ਚੋ ਬਾਈ, ਐਂ ਕਿਉਂ ਕਰਦੇ ਹੋ ਯਾਰ?
ਨਮੇੜਾ ਹੋਊ ਹੁਣ ਤਾਂ ਨਮੇੜਾ।
ਹੁਣ ਪਤਾ ਲੱਗੂ ਤੈਨੂੰ।
ਹਾਂ,
ਉਹ ਯਾਰ ਐਂ ਨਾ ਕਰੋ, ਮਾੜਾ ਮੋਟੇ ਇ- ਇਕੱਠੇ ਭਾਂਡੇ ਖੜਕਦੇ ਰਹਿੰਦੇ ਨੇ। ਓਏ ਘਰ ਮੇਰਾ ਓਏ ਤੁਹਾਨੂੰ ਔਖਾ ਹੋ ਜੂ ਨਾਲੇ ਮੈਨੂੰ।
ਭਾਂਡੇ ਤਾਂ ਖੜਕ ਗਏ ਹੁਣ, ਚੱਲ ਕੁੜੀਏ। ਹਾਂ।
ਓਏ।